ਲੱਗ ਕੇ ਆਪ ਮਨਾਈਏ। ਓ ਯਾਰਾਂ ਬਾਝੋਂ ਸਰਦਾ ਨਹੀਂ, ਇਸ ਗੱਲ ਨੂੰ ਨਾ ਭੁਲਾਈਏ। ਬੇਬੇ ਠੀਕ ਆ? ਰੋਟੀ ਖਾਧੀ?
ਹੋ ਗਿਆ, ਹਾਂ, ਵੱਸੋਂ ਬਾਹਰ ਦਿਲ ਹੋ ਗਿਆ, ਵੱਸੋਂ ਬਾਹਰ ਦਿਲ ਹੋ ਗਿਆ। ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਕੋਈ ਚੱਲਦਾ ਨਾ ਚਾਰਾ।
ਤੇ ਜਿਹੜੇ ਮੱਲ ਨੇ ਖਾੜੇ 'ਚ ਨਿੱਤ ਢਹਿਣਾ, ਨਿੱਤ ਢਹਿਣਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ? ਤੇ ਜਿਹੜਾ ਪੈਗ ਲਾ ਕੇ ਸ਼ੇਰ ਨੂੰ ਕਹੇ ਬਿੱਲੀ, ਸ਼ੇਰ ਨੂੰ ਕਹੇ ਬਿੱਲੀ, ਸ਼ੇਰ ਨੂੰ ਕਹੇ ਬਿੱਲੀ, ਉਹਨੂੰ ਹੋਰ ਪਿਆਉਣ ਦਾ ਕੀ ਫਾਇਦਾ?
ਕਰਕੇ ਆਏ ਆ, ਉਹ ਕਾਹਦੇ ਤੇ ਲਾਉਣਾ, ਇਹਨਾਂ ਨੇ ਆਪ ਲਾਉਣਾ, ਰਾਣੇ ਦਾ ਉਹ 'ਚ ਕੋਈ ਮਤਲਬ ਨਹੀਂ। ਦੇਖ ਰੇਖ ਸਾਡੀ ਹੋਊਗੀ। ਬਾਬਾ ਜੀ, ਗੱਲ ਹੈ, ਮਾਲਕ ਨੇ ਬਹੁਤ ਕੁਝ ਦਿੱਤਾ, ਲੇਕਿਨ ਜਦੋਂ ਲੋਕ ਇਤਬਾਰ ਕਰਨ ਲੱਗ ਪੈਣ ਨਾ, ਫਿਰ ਇਹ ਤੋਂ ਅੱਗੇ ਕੁਛ ਨਹੀਂ, ਇਹ ਤੋਂ ਅੱਗੇ ਮੱਕਾ ਕਹਿੰਦੇ। ਸੋ ਬੁੱਟਰ ਸਾਹਿਬ, ਦੋ ਸ਼ਬਦ ਤੁਸੀਂ ਕਹੋ, ਲੋਕ ਮਨੋਰੰਜਨ ਵੀ ਸੁਣਨਾ ਚਾਹੁੰਦੇ ਆ, ਰਣਜੀਤ ਬਾਵਾ ਜੀ ਨਾਲ ਪਿਆਰ ਕਰਦੇ।
ਤੁਹਾਡੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ, ਕੀ ਕਹੋਗੇ?
ਦੇਖੋ, ਗੱਲ ਆ, ਬਸੰਤ ਮੇਲਾ ਕੋਈ ਪਹਿਲਾ ਦੂਜਾ ਨਹੀਂ ਆ। ਇਹ ਮਹਾਰਾਜ ਸਾਹਿਬ ਦੇ ਵੇਲੇ ਤੋਂ ਤੇ ਉਹਦੇ ਬਾਅਦ ਆਜ਼ਾਦੀ ਤੋਂ ਬਾਅਦ ਆਜ਼ਾਦ ਹਿੰਦੁਸਤਾਨ ਦੇ ਵਿੱਚ ਇਹ ਮੇਲਾ ਮਨਾਇਆ ਗਿਆ। ਵਿੱਚ ਵਿੱਚ ਜ਼ਰੂਰ ਕਿਤੇ ਨਾ ਕਿਤੇ ਜਦੋਂ ਸਰਕਾਰਾਂ ਬਦਲਦੀਆਂ, ਉਹਨਾਂ ਦਾ ਇੰਟਰਸਟ ਵੀ ਬਦਲ ਜਾਂਦਾ। ਨਹੀਂ ਹੋਇਆ, ਲੇਕਿਨ ਆਹ ਪਿਛਲੇ 4 ਸਾਲ ਨਹੀਂ ਹੋਇਆ। ਉਹ ਤੋਂ ਪਹਿਲਾਂ ਵੀ ਇੱਕ ਵਾਰ ਅਕਾਲੀਆਂ ਵੇਲੇ ਵੀ ਇਹ ਹੋਇਆ ਸੀ ਕੰਮ। ਲੇਕਿਨ ਮੈਂ ਔਰ ਮੇਰੇ ਜਿੰਨੇ ਕੌਂਸਲਰ ਸਾਹਿਬਾਨ ਆ ਤੇ ਸ਼ਹਿਰ ਵਾਸੀ, ਉਹਨਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਮਨਾਉਣਾ ਚਾਹੀਦਾ। ਤੇ ਬਸੰਤ ਵਾਲੇ ਦਿਨ ਵੀ ਗਾਇਕ ਅਵੇਲੇਬਲ ਨਹੀਂ ਸੀ, ਲੇਕਿਨ ਜੇ ਗਾਇਕ ਅਵੇਲੇਬਲ ਵੀ ਹੁੰਦਾ ਤੇ ਉਦਣ ਮੀਂਹ ਪੈ ਗਿਆ ਸੀ। ਫਿਰ ਜਿੱਦਣ ਦਾ ਅਸੀਂ 27 ਦਾ, 28 ਦਾ ਰੱਖਿਆ, ਉਦਣ ਬਾਰਿਸ਼ ਦੱਸ ਰਿਹਾ ਸੀ ਨੈਟ, ਇਸ ਕਰਕੇ ਅਸੀਂ 29 ਦਾ ਦੁਬਾਰਾ ਕੀਤਾ। ਇਹ ਨਰਿੰਦਰ ਮਨਸੂ ਨੇ, ਮੇਰੇ ਸਾਰੇ ਐਮਸੀ ਸਾਹਿਬਾਨ ਨੇ ਬਹੁਤ ਜ਼ੋਰ ਲਾਇਆ ਔਰ ਸ਼ਹਿਰ ਵਾਸੀਆਂ ਨੇ ਸਹਿਯੋਗ ਦਿੱਤਾ। ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਪਿੰਡਾਂ ਦੇ ਲੋਕਾਂ ਦਾ ਔਰ ਕਪੂਰਥਲੇ ਦੀ ਸਮੂਹ ਸਾਧ ਸੰਗਤ ਜਿਨ੍ਹਾਂ ਨੇ ਇੱਥੇ ਆ ਕੇ ਰੌਣਕਾਂ ਲਾਈਆਂ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਅਗਲਾ ਮੇਲਾ ਸਰ ਸ਼ਤਾਬਦੀ ਹੋਣੀ ਆ, ਉਹਦੀ ਇੱਕ ਖਾਸ ਦਿਨ ਬਣ ਜਾਣਾ।
ਦੇਖੋ, ਇਲੈਕਸ਼ਨ ਦੌਰਾਨ ਮੇਲਾ ਨਹੀਂ ਹੋਣਾ, ਮੈਂ ਪਹਿਲਾਂ ਕਹਿ ਰਿਹਾ। ਇਲੈਕਸ਼ਨ ਤੋਂ ਬਾਅਦ ਚਾਹੇ 15 ਦਿਨ ਬਾਅਦ ਇਲੈਕਸ਼ਨ ਤੋਂ ਕਰਾਈਏ, 10 ਦਿਨ ਬਾਅਦ ਕਰਾਈਏ, ਅਸੀਂ ਮੇਲਾ 100ਵਾਂ ਮੇਲਾ ਕਰਾਵਾਂਗੇ।
ਆਪੋਜੀਸ਼ਨ ਪਾਰਟੀਆਂ ਦਾ ਕਹਿਣਾ ਜੀ, ਜਿਹੜੀ ਕਪੂਰਥਲੇ ਦੀਆਂ, ਉਹ ਕਹਿੰਦੇ ਕਿ
ਯਾਰ ਅੱਜ ਵੇਖੋ, ਅੱਜ ਤਾਂ ਵਧਾਈਆਂ ਵਾਲਾ ਦਿਨ ਆ ਤੇ ਆਪਾਂ ਰੋਣ ਡਏ ਪਈ ਐਡਾ ਵੱਡਾ ਕੰਮ ਕੀਤਾ ਹਾਂਜੀ, ਤੇ ਮਸਤ ਹਾਥੀ ਵਾਂਗਰ ਚਲੋ।
ਪਰ ਰਾਣਾ ਜੀ
ਬਾਕੀ ਜਿਹੜਾ ਜਿਹਦੀ ਜਿਹਦੀ ਜਿਹੜੀ ਡਿਊਟੀ ਆ ਉਹ ਕਰ ਰਿਹਾ।
ਪਰ ਰਾਣਾ ਜੀ, ਜਦੋਂ ਆਪੋਜੀਸ਼ਨ ਪਾਰਟੀਆਂ ਕੋਈ ਮੇਲਾ ਕਰਾਉਂਦੀਆਂ ਤਾਂ ਉਹ ਕਹਿੰਦੇ ਰੰਗਲਾ ਪੰਜਾਬ ਆ, ਜਦੋਂ ਕਿ ਰਾਣਾ ਜੀ ਦੀ ਰਹਿਨੁਮਾਈ ਹੇਠ ਬਸੰਤ ਮੇਲਾ ਲੱਗ ਰਿਹਾ ਵਾ ਕਾਫੀ ਸਮੇਂ ਬਾਅਦ, ਤੇ ਉਹ ਕਹਿੰਦੇ ਆ ਵੀ ਕੁਰਸੀ ਹਿੱਲਦੀ ਦਿਸਦੀ ਹੈ।
ਮੇਰੀ ਬਈ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਅੱਲਾ ਸ਼ਰੀਆ ਗਾਉਣ ਵਾਲਾ ਵੀ ਦੇ ਕੇ ਗਿਆ। ਗਾਣਾ ਸੁਣਿਆ ਸੀ? ਬਸ ਇੰਨਾ ਹੀ ਬਹੁਤ ਹੈ।